ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ Italy ਵਿੱਚ ਪੱਕੇ ਹੋਣ ਦਾ ਸੌਖਾ ਤਰੀਕਾ ਕੀ ਵਾ, ਕਿਹੜੇ ਤਰੀਕੇ ਨਾਲ ਬੰਦਾ Italy ਵਿੱਚ ਪੱਕਾ ਹੋ ਸਕਦਾ। ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਭਾਵੇਂ ਉਹ 9 ਮੰਥ ਵਾਲੇ ਪੇਪਰਾਂ ਤੇ ਆਇਆ ਵਾ, ਭਾਵੇਂ ਉਹ ਸਾਲ ਵਾਲੇ ਪੇਪਰਾਂ ਤੇ ਆਇਆ ਵਾ, ਭਾਵੇਂ ਉਹ ਡੋਮੈਸਟਿਕ ਪੇਪਰਾਂ ਤੇ ਆਇਆ ਵਾ। ਆਪਾਂ ਇਸ ਟੌਪਿਕ ਬਾਰੇ ਗੱਲ ਕਰਾਂਗੇ ਕਿ ਸੌਖੇ ਤਰੀਕਾ ਕਿਹੜਾ ਵਾ ਪੱਕਾ ਹੋਣ ਦਾ Italy ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤਕਰੀਬਨ ਮੇਰੇ ਵੀਰ ਭਰਾ ਡੇਲੀ ਮੈਨੂੰ 10-12 ਬੰਦੇ ਮੈਸੇਜ ਕਰ ਦਿੰਦੇ ਆ ਤੇ ਆਪਾਂ ਸਾਰਿਆਂ ਦੇ ਜਵਾਬ ਦੇ ਦਿੰਦੇ ਆ। ਕੋਈ ਵੀ ਵੀਰ ਭਰਾ ਮੈਨੂੰ ਮੈਸੇਜ ਕਰ ਸਕਦਾ Instagram ਦੇ ਉੱਤੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਗੱਲ ਕਰਦੇ ਹਾਂ ਆਪਾਂ ਪੇਪਰਾਂ ਬਾਰੇ ਕਿ ਜਿਹੜੇ ਆਪਾਂ ਕਿਹੜੇ ਪੇਪਰਾਂ ਦਾ ਸੌਖੇ ਤਰੀਕੇ ਨਾਲ ਬੰਦਾ ਪੱਕਾ ਹੋ ਸਕਦਾ ਵਾ। ਕਿਉਂਕਿ ਨਾਰਮਲੀ ਗੱਲ ਵਾ, ਇੱਕ ਬੰਦਾ ਜਿਹੜਾ ਵਾ 9 ਮੰਥ ਵਾਲੇ ਪੇਪਰਾਂ 'ਤੇ Italy ਵਿੱਚ ਆਉਂਦਾ ਵਾ, ਆਣ ਕੇ ਇੱਥੇ ਆਪਣੇ ਫਿੰਗਰ ਕਰਾਉਂਦਾ ਵਾ, ਫਿੰਗਰ ਕਰਾਉਣ ਤੋਂ ਬਾਅਦ ਉਹਨੂੰ ਸੰਜੋਰਨੋ ਮਿਲਦੀ ਆ 9 ਮੰਥ ਵਾਲੀ। ਤੇ 9 ਮੰਥ ਵਾਲੀ ਸੰਜੋਰਨੋ ਉਹ ਲੈ ਕੇ ਉਹ ਵੇਟ ਕਰਦਾ ਕਿ ਪੇਪਰ ਓਪਨ ਹੋਣ, ਕਨਵਰਸੇਸ਼ਨ ਦਾ ਦਮਾਂਦਾ ਕਰਦਾ, ਮਤਲਬ ਕਿ ਪੇਪਰ ਚੇਂਜ ਕਰਾਉਣ ਦਾ ਦਮਾਂਦਾ ਕਰਦਾ ਵਾ, ਠੀਕ ਆ। ਤੇ ਜਦੋਂ ਪੇਪਰ ਉਹਨੂੰ ਨਿਕਲ ਜਾਂਦੇ ਆ, ਉਹਦੇ ਪੇਪਰ ਜਿਹੜੇ ਆ ਉਹ 9 ਮੰਥ ਵਾਲੇ ਪੇਪਰਾਂ ਤੋਂ ਸਾਲ ਵਾਲੇ ਪੇਪਰਾਂ ਵਿੱਚ ਚੇਂਜ ਹੋ ਜਾਂਦੇ ਆ। ਪਰ ਇਹਦੇ ਵਿੱਚ ਇੱਕ ਟਵਿਸਟ ਵੀ ਹੈਗਾ ਵਾ। ਟਵਿਸਟ ਇਹ ਵਾ ਕਿ ਕਈ ਵਾਰ ਕੀ ਹੁੰਦਾ ਵਾ ਕਿ ਸੰਜੋਰਨੋ ਵੀਰਾਂ ਭਰਾਵਾਂ ਨੂੰ 9 ਮੰਥ ਵਾਲੀ ਮਿਲ ਜਾਂਦੀ ਆ, ਉਸ ਤੋਂ ਬਾਅਦ ਕੀ ਹੁੰਦਾ ਵਾ, ਉਸ ਤੋਂ ਬਾਅਦ ਸੰਜੋਰਨੋ ਜਿਹੜੀ ਮਿਲਦੀ ਆ ਉਹ 3 ਮਹੀਨਿਆਂ ਦੀ ਮਿਲਦੀ ਆ ਜਾਂ 4 ਮਹੀਨਿਆਂ ਦੀ ਮਿਲਦੀ ਆ, ਠੀਕ ਆ। ਤੇ ਉਹਦੇ ਵਿੱਚ ਪੇਪਰ ਓਪਨ ਨਹੀਂ ਹੁੰਦੇ 9 ਸਾਲ ਵਾਲੇ, ਤੇ ਵੀਰਾਂ ਦੀ ਸੰਜੋਰਨੋ ਜਿਹੜੀ ਆ ਉਹ ਐਕਸਪਾਇਰ ਹੋ ਜਾਂਦੀ, ਤੇ ਐਕਸਪਾਇਰ ਹੋਣ ਤੋਂ ਬਾਅਦ ਜਿਹੜਾ ਵਾ ਉਹ ਦਮਾਂਦਾ ਨਹੀਂ ਵੱਜਦਾ, ਕਿ ਪੇਪਰ ਚੇਂਜ ਕਰਾਉਣ ਵਾਲਾ ਦਮਾਂਦਾ ਨਹੀਂ ਵੱਜਦਾ, ਤੇ ਵੀਰ ਭਰਾ ਇੱਥੇ ਬਾਅਦ ਵਿੱਚ 2 ਨੰਬਰ 'ਚ ਹੋ ਜਾਂਦੇ ਆ। ਇੱਦਾਂ ਬਹੁਤ ਵੀਰਾਂ ਭਰਾਵਾਂ ਨਾਲ ਹੁੰਦਾ। ਇੱਕ ਵੀਰਾਂ ਨੂੰ, ਕਿਉਂਕਿ ਨਾਰਮਲੀ ਗੱਲ ਵਾ, ਕਈ ਵੀਰਾਂ ਨੂੰ ਕੋਟੇ 'ਚ ਨਾਮ ਹੀ ਨਹੀਂ ਆਉਂਦਾ, ਕੋਟਾ ਹੀ ਨਹੀਂ ਮਤਲਬ ਕਿ ਪੂਰਾ ਹੁੰਦਾ। ਕਿਉਂਕਿ ਨਾਰਮਲੀ ਗੱਲ ਵਾ, ਇਹ 9 ਮੰਥ ਵਾਲੇ ਪੇਪਰਾਂ 'ਤੇ ਜੇਕਰ ਇੰਡੀਆ ਤੋਂ 50,000 ਆਪਾਂ ਕਹਿ ਲਈਏ, ਇੱਕ ਮੈਂ ਐਗਜ਼ਾਮਪਲ ਦੇਣ ਲੱਗਾ ਕਿ 50,000 ਬੰਦਾ ਜੇਕਰ ਇੰਡੀਆ ਤੋਂ ਆਉਂਦਾ ਵਾ 9 ਮੰਥ ਵਾਲੇ ਪੇਪਰਾਂ 'ਤੇ, ਤੇ ਜਿਹੜਾ ਕੋਟਾ ਬਾਅਦ ਵਿੱਚ ਚੇਂਜ ਕਰਾਉਣ ਵਾਲਾ ਦਮਾਂਦਾ ਹੁੰਦਾ ਵਾ ਉਹ ਹੁੰਦਾ ਸਿਰਫ 5000 ਬੰਦੇ ਦਾ ਜਾਂ 7000 ਬੰਦੇ ਦਾ, ਉਸ ਤੋਂ ਵੱਧ ਨਹੀਂ ਹੁੰਦਾ। ਬਾਕੀ ਸਾਰੇ ਜਿਹੜੇ ਵੀਰ ਭਰਾ ਵਾ ਉਹ 2 ਨੰਬਰ 'ਚ ਹੋ ਜਾਂਦੇ ਆ ਬਾਅਦ ਵਿੱਚ Italy ਦੇ ਵਿੱਚ, ਠੀਕ ਹੈ। ਇਹ ਪ੍ਰੋਸੈਸ ਹੁੰਦਾ 9 ਮੰਥ ਵਾਲੇ ਪੇਪਰਾਂ ਦਾ। ਮੈਂ ਤਾਂ ਇਹ ਤੁਹਾਨੂੰ ਕਹਿੰਦਾ ਨਾ ਕਿ ਜੇਕਰ ਤੁਹਾਡੀ ਗੱਲ ਵੱਜਦੀ ਆ ਆਪਣੇ ਵਕੀਲ ਨਾਲ ਜਾਂ ਤੁਹਾਡੇ ਮਾਲਕ ਨਾਲ, ਤੁਸੀਂ ਸਾਲ ਵਾਲੇ ਪੇਪਰਾਂ ਦੀ ਗੱਲ ਕਰੋ। ਸਾਲ ਵਾਲੇ ਪੇਪਰਾਂ ਦਾ ਫਾਇਦਾ ਕੀ ਵਾ, ਉਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ।
ਸਾਲ ਵਾਲੇ ਪੇਪਰਾਂ 'ਚ ਜੋ ਤੁਸੀਂ Italy ਵਿੱਚ ਆਉਂਦੇ ਜੇ, ਤੁਹਾਡੇ ਫਿੰਗਰ ਹੁੰਦੇ ਆ, ਤੁਸੀਂ ਮਾਲਕ ਥੱਲੇ ਆਪਣੇ ਥੱਲੇ ਕੰਮ ਕਰਦੇ ਜੇ, ਤੁਹਾਨੂੰ ਪਹਿਲੀ soggiorno ਮਿਲ ਜਾਂਦੀ ਆ। ਜਦੋਂ ਤੁਹਾਨੂੰ ਪਹਿਲੀ soggiorno ਮਿਲ ਜਾਂਦੀ ਆ, ਉਹ ਇੱਕ ਸਾਲ ਤੁਹਾਡੀ ਵਾ, ਆਪਾਂ ਕਹਿ ਲਈਏ ਕਿ ਪੱਕੀ soggiorno ਆ। ਤੁਸੀਂ ਕਿਸੇ ਹੋਰ ਥਾਂ 'ਤੇ ਕੰਮ ਕਰਕੇ ਆਪਣੀ soggiorno ਜਿਹੜੀ ਆ ਬਾਅਦ ਵਿੱਚ ਰੀਨਿਊ ਕਰਾਈ ਜਾਓ, ਹੌਲੀ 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 ਰੀਨਿਊ ਕਰਾਈ ਜਾਓ, ਤੁਸੀਂ ਰੀਨਿਊ ਕਰਾ ਸਕਦੇ ਹੋ soggiorno। ਪਰ ਜਿਹੜੀ 9 ਮੰਥ ਵਾਲੀ ਉਹ ਤੁਸੀਂ ਰੀਨਿਊ ਨਹੀਂ ਕਰਾ ਸਕਦੇ, ਤੁਹਾਨੂੰ ਵੇਟ ਕਰਨੀ ਪੈਣੀ ਕਿ ਤੁਹਾਡੇ ਪੇਪਰ ਚੇਂਜ ਹੋਣ, 9 ਮੰਥ ਵਾਲੇ ਪੇਪਰਾਂ ਤੋਂ ਸਾਲ ਵਾਲੇ ਪੇਪਰਾਂ ਵਿੱਚ ਚੇਂਜ ਹੋਣ, ਉਸ ਤੋਂ ਬਾਅਦ ਤੁਸੀਂ ਰੀਨਿਊ ਕਰਾ ਸਕਦੇ ਜੋ, ਠੀਕ ਹੈ। ਇਹ ਫਾਇਦਾ ਹੁੰਦਾ ਵਾ। ਹੁਣ ਆਪਾਂ ਗੱਲ ਕਰ ਲਈਏ ਡੋਮੈਸਟਿਕ ਪੇਪਰਾਂ ਦਾ। ਡੋਮੈਸਟਿਕ ਪੇਪਰਾਂ ਦਾ ਵੀ ਹਿਸਾਬ ਇੱਦਾਂ ਹੀ ਹੁੰਦਾ ਵਾ ਕਿ ਪੇਪਰ ਉਹਦੇ ਵਿੱਚ ਤੁਹਾਨੂੰ soggiorno ਮਿਲ ਜਾਂਦੀ ਵਧੀਆ ਤਰੀਕੇ ਨਾਲ, ਕਿਉਂਕਿ ਨਾਰਮਲੀ ਗੱਲ ਤੁਸੀਂ ਡੋਮੈਸਟਿਕ ਪੇਪਰਾਂ 'ਤੇ ਇੱਥੇ ਆਏ ਹੁੰਦੇ ਜੇ, ਤੁਹਾਨੂੰ soggiorno ਮਿਲ ਜਾਂਦੀ ਆ ਅਤੇ ਬਾਅਦ ਵਿੱਚ ਤੁਹਾਡੀ ਜਿਹੜੀ soggiorno ਵਾ ਉਹ ਰੀਨਿਊ ਹੋ ਜਾਂਦੀ ਵਾ। ਜ਼ਿਆਦਾ ਫਾਇਦਾ ਵਾ ਜੇਕਰ ਕਿਸੇ ਵੀਰ ਭਰਾ ਦਾ ਫਾਦਰ ਜਾਂ ਮਦਰ Italy ਵਿੱਚ ਨਹੀਂ ਹੈਗੇ, ਠੀਕ ਹੈ, ਉਹਨੇ ਆਪ ਆਉਣਾ ਵਾ, ਫਿਰ ਮੇਰੇ ਹਿਸਾਬ ਨਾਲ ਸਾਲ ਵਾਲੇ ਪੇਪਰਾਂ 'ਚ ਆਓ, ਜ਼ਿਆਦਾ ਵਧੀਆ ਰਹੋਗੇ। ਥੋੜ੍ਹੇ ਮੋਟੇ ਪੈਸੇ ਤੁਹਾਡੇ ਭਾਵੇਂ ਵੱਧ ਲੱਗ ਜਾਣ, ਲੱਗ ਜਾਣ। ਤੁਸੀਂ ਸਾਲ ਵਾਲੇ ਪੇਪਰਾਂ 'ਚ ਇੱਥੇ ਆਓਗੇ ਨਾ, ਤੁਹਾਨੂੰ soggiorno ਮਿਲ ਗਈ, ਤੁਸੀਂ ਵਿਹਲੇ ਜੇ, ਉਸ ਤੋਂ ਬਾਅਦ ਤੁਹਾਨੂੰ ਪੇਪਰ ਆਪੇ ਨਾਰਮਲੀ ਗੱਲ ਤੁਹਾਡੀ soggiorno renew ਹੋ ਜਾਣੀ ਵਾ। ਪਰ ਜੇਕਰ ਕਿਸੇ ਵੀਰ ਭਰਾ ਦਾ ਫਾਦਰ ਜਾਂ ਮਦਰ ਇੰਡੀਆ ਇੱਥੇ Italy ਵਿੱਚ ਹੈਗੇ ਆ ਇਸ ਟਾਈਮ 'ਤੇ, ਅਤੇ ਤੁਹਾਡੀ ਏਜ 18 ਸਾਲ ਤੋਂ ਘੱਟ ਵਾ, ਉਹਦਾ ਬੈਨੀਫਿਟ ਤੁਹਾਨੂੰ ਕੀ ਵਾ? ਤੁਸੀਂ ਬਿਨਾਂ ਪੇਪਰਾਂ ਤੋਂ ਆਪਣੇ ਫਾਦਰ ਦੇ ਜਾਂ ਤੁਹਾਡੇ ਮਦਰ ਦੇ ਬੇਸ 'ਤੇ Italy ਆ ਸਕਦੇ ਜੇ, ਤੁਸੀਂ ਪੱਕੇ ਵੀ ਹੋ ਸਕਦੇ Italy ਵਿੱਚ ਸੌਖੇ ਤਰੀਕੇ ਨਾਲ, ਠੀਕ ਆ। ਉਹਦਾ ਕੀ ਚੱਕਰ ਹੈ, ਜੇਕਰ ਤੁਹਾਡੇ ਫਾਦਰ ਕੋਲੋਂ ਹੈਗੀ ਵਾ ਇਟਾਲੀਅਨ ਸਿਟੀਜ਼ਨਸ਼ਿਪ, ਫਿਰ ਜਦੋਂ ਤੁਸੀਂ ਇੰਡੀਆ ਤੋਂ Italy ਆਉਂਦੇ ਜੇ ਨਾ, ਤੁਹਾਨੂੰ ਨੋਰਮਲੀ ਗੱਲ ਆ ਜੇਕਰ ਤੁਹਾਡੀ ਉਮਰ 18 ਸਾਲ ਤੋਂ ਘੱਟ ਵਾ ਤਾਂ ਤੁਹਾਨੂੰ ਸਿਟੀਜ਼ਨਸ਼ਿਪ ਨਾਲ ਹੀ ਮਿਲ ਜਾਣੀ ਤੁਹਾਡੇ ਫਾਦਰ ਦੇ ਜਾਂ ਤੁਹਾਡੇ ਮਦਰ ਦੇ ਨਾਲ। ਪਰ ਜੇਕਰ ਤੁਹਾਡੇ ਫਾਦਰ ਕੋਲੋਂ 10 ਸਾਲ ਵਾਲੀ soggiorno ਆ, ਫਿਰ ਤੁਹਾਨੂੰ 2 ਸਾਲ ਵਾਲੀ ਜਾਂ 1.5 ਸਾਲ ਵਾਲੀ ਤੁਹਾਨੂੰ soggiorno ਮਿਲੀ ਜਾਣੀ ਆ, ਤੁਸੀਂ ਉਹਦੇ ਨਾਲ ਅਰਾਮ ਨਾਲ ਨਜ਼ਾਰੇ ਲਈ ਜਾਣੇ ਆ। ਮਤਲਬ ਕਿ ਤੁਸੀਂ ਇੱਥੇ ਆਉਣਾ, ਤੁਹਾਨੂੰ ਮਤਲਬ ਕਿ ਤੁਹਾਨੂੰ ਕੰਟਰੈਕਟ ਨਹੀਂ ਲੱਭਣਾ ਪੈਣਾ, ਤੁਹਾਨੂੰ ਕੰਮ ਨਹੀਂ ਲੱਭਣਾ ਪੈਣਾ ਵੀ ਕੰਮ ਲੱਭੋ, ਮਾਲਕ ਤੁਹਾਡੇ ਫਿੰਗਰ ਕਰਾਵੇ। ਤੁਸੀਂ ਬਸ ਆਪਣੇ nulla osta ਕਢਵਾਉਣਾ ਵਾ। Nulla osta ਤੁਹਾਨੂੰ ਮਿਲਣ ਤੋਂ ਬਾਅਦ ਤੁਹਾਡਾ ਵੀਜ਼ਾ ਲੱਗਣਾ ਵਾ ਫੈਮਿਲੀ ਵਾਲਾ, ਅਤੇ ਫੈਮਿਲੀ ਵਾਲਾ ਜਦੋਂ ਤੁਹਾਡਾ ਵੀਜ਼ਾ ਲੱਗ ਗਿਆ, ਤੁਸੀਂ Italy 'ਚ ਪਹੁੰਚ ਜਾਣਾ ਅਤੇ ਤੁਸੀਂ ਆਪ ਹੀ ਆਪਣੀ ਕਿੱਟ ਜਮ੍ਹਾਂ ਕਰਾਉਣੀ ਹੁੰਦੀ ਵਾ, ਸਾਰਾ ਕੁਛ ਆਪ ਹੀ ਕਰਨਾ ਹੁੰਦਾ ਵਾ, ਕਿਉਂਕਿ ਨੋਰਮਲੀ ਗੱਲ ਤੁਹਾਡਾ ਫਾਦਰ ਜਾਂ ਤੁਹਾਡੇ ਮਦਰ ਇੱਥੇ ਹੋਣਗੇ, ਉਹਨਾਂ ਨੂੰ ਸਾਰਾ ਪਤਾ ਹੁੰਦਾ ਵਾ ਕਿੱਦਾਂ ਕਿੱਦਾਂ ਪੇਪਰ ਜਿਹੜੇ ਹੁੰਦੇ ਆ। ਇਹ ਸੌਖਾ ਤਰੀਕਾ, ਜੇਕਰ ਤੁਹਾਡੇ ਮਦਰ ਜਾਂ ਫਾਦਰ ਤੁਹਾਡੇ Italy ਵਿੱਚ ਹੈਗੇ ਵਾ, ਉਹਨਾਂ ਕੋਲ ਡਾਕੂਮੈਂਟ ਹੈਗੇ ਅਤੇ ਤੁਹਾਡੀ ਉਮਰ ਜਿਹੜੀ ਆ 18 ਸਾਲ ਤੋਂ ਘੱਟ ਵਾ, ਤੁਸੀਂ ਸੌਖੇ ਤਰੀਕੇ ਨਾਲ Italy 'ਚ ਪੱਕੇ ਹੋ ਸਕਦੇ ਜੇ। ਇਹ ਸਭ ਤੋਂ ਸੌਖਾ ਤਰੀਕਾ ਵਾ। ਉਸ ਤੋਂ ਬਾਅਦ ਜੇਕਰ ਕਿਸੇ ਵੀਰ ਭਰਾ ਦਾ ਮਦਰ ਜਾਂ ਫਾਦਰ Italy ਵਿੱਚ ਨਹੀਂ ਹੈਗੇ ਅਤੇ ਉਹ Italy 'ਚ ਪੱਕੇ ਹੋਣਾ ਚਾਹੁੰਦਾ ਵਾ, ਹਾਲੇ ਹਾਲ ਦੀ ਘੜੀ ਜਿਹੜੀ ਆਪਸ਼ਨ ਬੈਸਟ ਵਾ ਉਹ ਹੈਗੀ ਆ ਸਾਲ ਵਾਲੇ ਪੇਪਰਾਂ ਵਾਲੀ। ਜੇਕਰ ਤੁਹਾਡਾ ਲੱਖ, ਮੈਂ ਕਹੂੰਗਾ ਲੱਖ ਭਾਵੇਂ 1.5 ਲੱਖ ਤੁਹਾਡਾ ਵੱਧ ਲੱਗਦਾ ਵਾ, ਤੁਸੀਂ ਲੱਖ ਜਾਂ 1.5 ਲੱਖ ਵੱਧ ਲਾ ਕੇ ਸਾਲ ਵਾਲੇ ਪੇਪਰ ਭਰਾਓ ਅਤੇ ਸਾਲ ਵਾਲੇ ਪੇਪਰਾਂ 'ਤੇ Italy ਵਿੱਚ ਆਓ, ਜ਼ਿਆਦਾ ਫਾਇਦਾ ਤੁਹਾਨੂੰ ਹੋਊਗਾ ਕਿ ਤੁਸੀਂ ਸੌਖੇ ਤਰੀਕੇ ਨਾਲ ਪੱਕੇ ਹੋ ਜਾਓਗੇ। ਕਿਉਂਕਿ 9 ਮੰਥ ਵਾਲੇ ਪੇਪਰਾਂ ਤੁਸੀਂ 8 ਲੱਖ ਜਾਂ 9 ਲੱਖ ਰੁਪਇਆ ਲਾ ਕੇ ਆਏ, ਉਸ ਤੋਂ ਬਾਅਦ ਤੁਹਾਡੇ ਪੇਪਰ ਰੀਨਿਊ ਨਾ ਹੋਏ, ਤੁਸੀਂ 2 ਨੰਬਰ 'ਚ, ਤੁਹਾਡਾ ਜਿਹੜਾ 8-9 ਲੱਖ ਰੁਪਇਆ ਤੁਹਾਡਾ ਗਿਆ ਵਾ ਬੰਨੇ ਵਾ। ਇਹਦੇ ਲਈ ਜੇਕਰ ਤੁਸੀਂ ਸਾਲ ਵਾਲੇ ਪੇਪਰਾਂ 'ਤੇ ਆਏ ਜੇ, ਤੁਹਾਡਾ ਭਾਵੇਂ 8 ਦਾ ਭਾਵੇਂ ਤੁਹਾਡਾ 10 ਲੱਖ ਵੀ ਲੱਗਾ ਵਾ, ਤੁਹਾਡਾ 2 ਲੱਖ ਰੁਪਇਆ ਵੱਧ ਲੱਗਾ ਵਾ, ਪਰ ਤੁਹਾਨੂੰ ਪੱਕਾ ਹੈਗਾ ਵਾ ਤੁਹਾਡੇ ਜੇ ਇੱਕ ਵਾਰੀ ਤੁਹਾਡੇ ਫਿੰਗਰ ਤੁਹਾਨੂੰ ਇੱਕ ਵਾਰੀ soggiorno ਮਿਲ ਗਈ, ਤੁਸੀਂ ਪੱਕੇ ਜੇ Italy 'ਚ। ਤੁਹਾਨੂੰ ਬਾਅਦ ਵਿੱਚ ਕੰਮ ਕਰਨਾ ਵਾ, ਆਪਣਾ ਕੰਟਰੈਕਟ ਕਰਾਉਣਾ ਵਾ ਅਤੇ ਉਸ ਤੋਂ ਬਾਅਦ ਆਪਣੇ ਜਿਹੜੇ ਪੇਪਰ ਆ ਆਪ ਤੁਸੀਂ ਰੀਨਿਊ ਕਰਾਈ ਜਾਣੇ ਪੇਪਰ। ਸੌਖਾ ਤਰੀਕਾ ਸਭ ਤੋਂ।
ਠੀਕ ਹੈ। ਤੇ ਜਿਹੜੇ ਵੀਰ ਭਰਾ ਇੱਦਾਂ ਆਉਣਾ ਚਾਹੁੰਦੇ, ਮੇਰੇ ਹਿਸਾਬ ਨਾਲ ਤਾਂ 9 ਮੰਥ ਵਾਲੇ ਤੇ ਜ਼ਿਆਦਾ ਵਧੀਆ ਪੇਪਰ ਹੈਗੇ ਆ ਸਾਲ ਵਾਲੇ। ਸਾਲ ਵਾਲੇ ਪੇਪਰਾਂ ਦੇ ਇੱਥੇ ਆਓ, ਸੌਖੇ ਤਰੀਕੇ ਨਾਲ ਪੱਕੇ ਹੋਵੋ। ਲਓ ਵੀ ਮਿੱਤਰੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।